ਰਿਐਲਿਟੀ ਸ਼ੋਅ ਦਾ ਸਟਾਰ ਜਗਦੀਪ ਸਿੰਘ, ਜੋ ਕਿ ਸਾਬਕਾ ਪੁਲਿਸ ਕਾਂਸਟੇਬਲ ਸੀ, ਹੁਣ ਪੁਲਿਸ ਦੇ ਹੱਥੇ ਚੜ੍ਹਿਆ, ਕਿਉਂਕਿ ਆਪਣੇ ਦੋ ਸਾਥੀਆਂ ਦੇ ਨਾਲ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਔਰ ਜਿਸ ਕੋਲੋਂ 500 ਗ੍ਰਾਮ ਹੀਰੋਇਨ ਵੀ ਬਰਾਮਦ ਹੋਈ ਹੈ। ਸੋ ਦੱਸਿਆ ਜਾ ਰਿਹਾ ਕਿ ਫੇਮਸ ਹੋਣ ਦੇ ਕਰਕੇ ਕਈ ਨਾਕਿਆਂ ਤੋਂ ਬਚਦਾ ਹੋਇਆ ਇਹ ਸ਼ਖਸ ਜਿਹੜਾ ਨਿਕਲ ਗਿਆ ਸੀ, ਪਰ ਪੁਲਿਸ ਨੂੰ ਖਬਰ ਮਿਲੀ ਤਾਂ ਪੁਲਿਸ ਨੇ ਤਲਾਸ਼ੀ ਲਿੱਤੀ, ਜਿਸ ਤਲਾਸ਼ੀ ਤੋਂ ਬਾਅਦ ਇਸ ਰਿਐਲਿਟੀ ਸ਼ੋਅ ਸਟਾਰ ਜਗਦੀਪ ਕੋਲੋਂ 500 ਗ੍ਰਾਮ ਹੀਰੋਇਨ ਮਿਲੀ ਹੈ। ਸੋ ਆਪਣੇ 7.5 ਇੰਚੀ ਕੱਦ ਕਰਕੇ ਇਹ ਜਿਹੜਾ ਸਟਾਰ ਹੈ, ਹਮੇਸ਼ਾ ਹੀ ਚਰਚਾ ਦਾ ਪਾਤਰ ਰਿਹਾ। ਸੋ ਲੋਕਾਂ ਦੀ ਆਕਰਸ਼ਣ ਦਾ, ਖਿੱਚ ਦਾ ਵੀ ਕੇਂਦਰ ਬਣਦਾ ਰਿਹਾ। ਸੋ ਕਈ ਰਿਐਲਿਟੀ ਸ਼ੋਜ਼ ਦੇ ਵਿੱਚ ਵੀ ਆਇਆ, ਪਰ ਹੁਣ ਪੁਲਿਸ ਨੇ ਇਸ ਨੂੰ ਕਾਬੂ ਕੀਤਾ, ਕਿਉਂਕਿ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਇਸ ਸ਼ਖਸ ਨੂੰ ਪੁਲਿਸ ਨੇ ਕਾਬੂ ਕੀਤਾ। ਸੋ ਤਲਾਸ਼ੀ ਦੌਰਾਨ ਜਿੱਥੇ 500 ਗ੍ਰਾਮ ਹੀਰੋਇਨ ਇਸ ਕੋਲੋਂ ਬਰਾਮਦ ਹੋਈ ਹੈ।